ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕੱਲ ਮਿਤੀ ਨੌਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਪਿੰਡ ਬਡਬਰ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਗਿਆ, ਜਿਹਦਾ ਕਿ ਫਸਟ ਪ੍ਰਾਈਜ਼ ਸੀਗਾ ਇਕਹੱਤਰ ਹਜ਼ਾਰ ਤੇ ਸੈਕੰਡ ਪ੍ਰਾਈਜ਼ ਸੀ ਇਕਵੰਜਾ ਹਜ਼ਾਰ। ਤੇ ਦੋਸਤੋ, ਫਾਈਨਲ ਮੈਚ ਲੱਗਿਆ ਦਿੜਬਾ ਮੰਡੀ ਤੇ ਗੋਬਿੰਦਪੁਰਾ ਦੇ ਵਿਚਕਾਰ। ਤੇ ਦੋਸਤੋ, ਫਸਟ ਟੀਮ ਰਹੀ ਆ ਦਿੜਬਾ ਮੰਡੀ ਦੀ, ਜਿਸ ਨੇ ਇਕਹੱਤਰ ਹਜ਼ਾਰ ਰੁਪਏ ਦਾ ਪ੍ਰਾਈਜ਼ ਜਿੱਤਿਆ, ਤੇ ਸੈਕੰਡ ਟੀਮ ਰਹੀ ਆ ਗੋਬਿੰਦਪੁਰ ਦੀ, ਜਿਹਨੇ ਇਕਵੰਜਾ ਹਜ਼ਾਰ ਰੁਪਏ ਦਾ ਪ੍ਰਾਈਜ਼ ਜਿੱਤਿਆ ਗਾ। ਤੇ ਦੋਸਤੋ, ਬੈਸਟ ਰੇਡਰ ਰਿਹਾ ਗਾ ਰਕੇਸ਼ ਬੋਪੁਰੀਆ, ਜਿਹਨੇ ਤੇਰਾਂ ਕਬੱਡੀਆਂ ਪਾ ਕੇ ਬਾਰਾਂ ਪੁਆਇੰਟ ਪ੍ਰਾਪਤ ਕੀਤੇ ਆ। ਤੇ ਬੈਸਟ ਜਾਫੀ ਸੱਤੀ ਦਿੜਬੇ ਵਾਲਾ ਰਿਹਾ, ਜਿਹਨੇ ਪੰਜ ਟੱਚ ਲੈ ਕੇ ਇੱਕ ਜੱਫਾ ਲਾਇਆ। ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਸੀਗੇ। ਤੇ ਬਾਕੀ ਦੋਸਤੋ, ਚਿਰਾਗਦੀਨ ਦੇ ਛੇ ਟੱਚ ਇੱਕ ਜੱਫਾ ਸੀ, ਛੋਟੇ ਸਿਉਣ ਦੇ ਸੱਤ ਟੱਚ ਸੀਗੇ। ਤੇ ਬਾਕੀ ਇਹਨਾਂ ਦੋਵੇਂ ਪਲੇਅਰਾਂ ਨੂੰ, ਰਕੇਸ਼ ਬੋਪਰ ਵਾਲੇ ਨੂੰ ਤੇ ਸੱਤੀ ਦਿੜਬੇ ਵਾਲੇ ਨੂੰ, ਬਹੁਤ ਬਹੁਤ ਮੁਬਾਰਕਾਂ। ਤੇ ਬਾਕੀ ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਲਈ ਤੁਸੀਂ ਆਪਣੇ ਇਸ YouTube channel king kabaddi ਨੂੰ ਸਬਸਕ੍ਰਾਈਬ ਕਰ ਲਵੋ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਨਵੇਂ ਕਿਸੇ ਟੌਪਿਕ ਦੇ ਨਾਲ। ਧੰਨਵਾਦ ਜੀ।